ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਸੁੱਖ ਰੱਖੀਂ, ਤੰਦਰੁਸਤੀ ਦੇਈਂ। ਤੇ ਸਾਡੇ ਬੂਟੇ ਚੱਲ ਪੈਣ।
ਦੁਬਾਰੇ ਮਿੱਟੀ ਨਾ ਲਾਉਣੀ ਪਵੇ, ਠੀਕ ਆ?
ਸਿੱਖ ਸਾਹਿਬ, ਡਾਕਟਰ ਸਾਹਿਬ ਕੀ ਦੱਸ ਰਹੇ ਆ?
ਐਨ ਥੱਲੇ ਡੂੰਘੀ ਜੜ ਜਾਵੇ।
ਠੀਕ ਆ ਜੀ, ਠੀਕ ਆ ਜੀ, thank you.
ਡੂੰਘੀ ਹੋਈ ਅਸੀਂ ਕਹਿੰਦੇ ਆ।
ਦੋਨਾਂ ਸਾਈਡਾਂ ਤੋਂ, ਉਹਦਾ ਕਹਿਣ ਦਾ ਭਾਵ ਵਿਚਾਲੇ ਬੂਟਾ ਲਾ ਕੇ ਲੱਕ ਤੋਂ ਨੱਪਣਾ ਮੈਂ ਬਸ, ਥੱਲੇ ਬਹਿ ਜਾਣਾ।
ਲਾਉਣੀ ਨਾ ਪਊ ਆਪਾਂ ਨੂੰ।
ਸਮਝ ਗਿਆ? ਚੱਲ ਨੀ ਬਲਵੀਰੋ, ਤੂੰ ਉਹ ਵੱਟ ਤੇ ਹੋ ਜਾ।
ਹਾਂ ਹਾਂ, ਫਿਰ।
ਇਹ ਗੁੱਟੀ ਮੇਰੇ ਵਾਲੀ ਇੱਥੇ ਰੱਖ ਦੇ, ਮੈਂ ਵੀ ਚੱਕਦਾ। ਮੈਂ ਤੁਹਾਨੂੰ ਕਵਰੇਜ ਕਰ ਲਾਂ ਪਹਿਲਾਂ।
ਹਾਂ, ਕਵਰੇਜ ਕਰੋ ਸਾਨੂੰ ਬਈ, ਕਵਰੇਜ।
ਭਾਗੂ ਦੇ ਕਹਿੰਦਾ ਮੈਂ ਗਿਆ ਸੀ ਸਰਗੋਧਾ ਸੈਂਟਰ। ਹੈ ਭਾਗੂ?
ਸਰਗੋਧਾ ਸਕੰਦਰ।
ਸਰਗੋਧਾ ਸਿਕੰਦਰ ਸੱਚ।
ਸਰਗੋਧਾ ਸਿਕੰਦਰ।
ਸਰਗੋਧਾ ਸੈਂਟਰ ਨਹੀਂ, ਸਰਗੋਧਾ। ਕੀ ਕਹਿਣਾ ਨਾ?
ਸੋਧਾ ਸਿਕੰਦਰ।
ਸਰਗੋਧਾ ਸਿਕੰਦਰ। ਆ ਇੱਥੇ ਰੱਖ ਦੇ, ਟੁੱਟਿਆ ਵਾ ਸਾਈਡ ਤੇ, ਊਂ ਕੱਢਦਾ।
ਡੂੰਘੀ ਲਾ ਦੋਗੇ, ਆਪਾਂ ਨੂੰ ਮਿੱਟੀ ਲਾਉਣ ਦੀ ਲੋੜ ਨਹੀਂ ਇਹਨੂੰ।
ਨਹੀਂ ਨਹੀਂ, ਵਿਚਾਲੇ ਹੀ ਲਾਉਣਾ ਸੈਂਟਰ 'ਚ ਹੀ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਇਹ ਦੇਖੋ ਜੀ, ਇਹ ਪਹਿਲਾਂ ਡੱਕਾ ਫੇਰਨਾ ਤੇ ਚਲੋ ਜੀ। ਥੱਲੇ ਡੂੰਘਾ ਭਾਗ ਨਹੀਂ ਲੱਗਿਆ ਜਿਵੇਂ ਉਹ ਲਾਉਂਦਾ।
ਨਹੀਂ ਵੀਰੇ, ਨਾ, ਨਾ, ਨਾ।
ਡੱਕਾ ਪੂਰਾ ਖੁੱਲ੍ਹਾ ਲਿਆ, ਆਹ ਦੇਖ।
ਓਏ ਲੋੜ ਹੀ ਨਹੀਂ ਯਾਰ, ਉਂਗਲ ਨਾਲ ਲਾ ਦੇ ਓਏ।
ਨਹੀਂ ਨਹੀਂ, ਉਂਗਲ ਨਾਲ, ਆਹ ਦੇਖ। ਇਹ ਡੱਕਾ ਜਿੰਨਾ ਖੁੱਲ੍ਹਾ ਹੋਊਗਾ ਨਾ।
ਉੱਥੋਂ ਤੂੰ ਹੋਰ ਲੈ ਕੇ ਆ, ਰੱਖ ਦੇ।
ਚੱਲ ਤੂੰ ਚੱਲ, ਸੈੱਟ ਹੈ ਬੂਟਾ, ਇਹਦੇ ਜੜ ਹੈਗੀ। ਆਹ ਚੀਜ਼ ਐਂ ਨੱਪਿਆ ਕਰ ਇੱਥੋਂ, ਆਹ ਚੀਜ਼ ਤੋਂ ਐਂ ਬਸ ਸਾਈਡ ਤੋਂ।
ਬਸ ਠੀਕ ਆ।
ਉਹ ਤਾਂ ਡੱਕੇ ਭੂਰਾ ਭੂਰਾ ਹੋ ਗਈ ਤੇ ਆ ਲੈ, ਆ ਚੱਕ ਲਾ।
ਆ ਲਿਆ ਯਾਰ।
ਇਹਨੂੰ ਤੋੜ ਲਾ ਅੱਧਾ।
ਨਾਲੋਂ ਵਧੀਆ ਬਾਈ।
ਇਹਨੂੰ ਅੱਧਾ ਤੋੜ ਲਾ।
ਲੋੜ ਨਹੀਂ ਡੱਕੇ ਦੀ, ਲੈਣਾ ਤੇ ਲੈਣਾ ਕੁਛ ਨਾ ਦੇ ਲੈ ਫੜ, ਨਾਲੇ ਵਧੀਆ ਵਾ। ਲੜ ਦਿੰਦਾ ਨਾ, ਵੱਢਿਆ ਗਿਆ ਕਿ ਨਹੀਂ?
ਨਾ ਵੀ ਨਾ।